ਸਤਿਗੁਰੂ ਅਰਜਨ ਦੇਵ ਮਹਾਰਾਜ ਉਪਦੇਸ਼ ਕਰਦਿਆਂ ਹੋਇਆਂ ਆਏ ਜਗਿਆਸੂਆਂ ਨੂੰ ਇਹ ਬਚਨ ਕਰਦੇ ਨੇ, ਸੰਸਾਰ ਵਿੱਚ ਪ੍ਰਵੇਸ਼ ਕਰਨ ਲੱਗਿਆਂ ਤੇਰੀ ਪ੍ਰੀਤ ਟੁੱਟ ਗਈ ਏ, ਤੇਰੀ ਸੁਰਤ ਟੁੱਟ ਗਈ ਏ, ਤੇਰਾ ਸੰਬੰਧ ਗੁਰੂ ਨੂੰ ਟੁੱਟਿਆ। ਜਿਸ ਨੂੰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਨੁੱਖ ਨੂੰ ਜਦੋਂ ਗਰਭਕਾਲ ਦੇ ਅੰਦਰ ਸੀ ਨਾ, ਉਸ ਵੇਲੇ ਉਦਰ ਦੀ ਜਠਰਾਗਨੀ ਸੜਦੀ ਏ, ਤਪਾਉਂਦੀ ਏ, ਦੁਖਾਉਂਦੀ ਏ। ਤੇ ਜਦੋਂ ਸੰਸਾਰ ਦੇ ਅੰਦਰ ਸਰੀਰ ਧਾਰਨ ਕਰਕੇ ਆ ਜਾਂਦਾ ਏ, ਇੱਥੇ ਮਾਇਆ ਜਿਹੜੀ ਏ ਉਹ ਵਿਆਪਦੀ ਏ। ਤਾਂ ਮਹਾਰਾਜ ਗੁਰੂ ਅਮਰਦਾਸ ਸਾਹਿਬ ਕਹਿੰਦੇ ਨੇ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਇੱਕੋ ਜਿਹਾ ਸੁਭਾਅ ਹੈ। ਉਹ ਵੀ ਸੜਦੀ ਹੈ, ਉਹ ਵੀ ਸੜਦੀ ਹੈ, ਉਹ ਵੀ ਨਸ਼ਟ ਕਰਦੀ ਹੈ, ਉਹ ਵੀ ਨਸ਼ਟ ਕਰਦੀ ਹੈ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਕਰਤੇ ਪਰਮਾਤਮਾ ਬਣਾਉਣ ਵਾਲੇ ਨੇ ਇਹ ਖੇਡ ਰਚਾਈ ਹੈ। ਮਾਇਆ ਵੀ ਉਸੇ ਦੀ ਪੈਦਾ ਕੀਤੀ ਹੈ, ਜਠਰਾਗਨੀ ਵੀ ਉਸੇ ਦੀ ਪੈਦਾ ਕੀਤੀ ਹੈ ਤੇ ਜੀਵ ਵੀ ਉਸੇ ਦਾ ਪੈਦਾ ਕੀਤਾ ਹੈ। ਇਸ ਅਗਨੀ ਦੇ ਅੰਦਰ ਜੀਵ ਦੀ ਰੱਖਿਆ ਵੀ ਉਹ ਕਰਦਾ ਹੈ, ਬਚਾਉਣ ਵਾਲਾ ਵੀ। ਸੰਸਾਰ ਦੇ ਵਿੱਚ ਆ ਕੇ ਬਹੁਤਾਤ ਅੰਦਰ ਜੀਵ ਮਾਇਆ ਦਾ ਪ੍ਰਭਾਵ ਕਬੂਲ ਕਰਕੇ ਤੇ ਪਰਮਾਤਮਾ ਤੋਂ ਉਲਟੇ ਪਾਸੇ ਨੂੰ ਜਾਂਦੇ ਨੇ। ਜਿਨ੍ਹਾਂ ਨੂੰ ਇਹ ਸੂਝ ਆ ਜਾਂਦੀ ਏ ਬਈ ਇਸ ਪਾਸੇ ਸ਼ਾਂਤੀ ਨਹੀਂ, ਸਕੂਨ ਨਹੀਂ, ਉਹ ਗੁਰੂ ਹਜ਼ੂਰ ਅਰਜ਼ੋਈ ਕਰਦੇ ਤੇ ਗੁਰੂ ਬਾਹਰ ਦੀਆਂ ਉਹਦੀਆਂ ਤੰਦਾਂ ਵੀ ਕੱਟਦਾ ਹੈ, ਬਾਹਰ ਦੀ ਉਹਦੀ ਪਰਛਾਈ ਤੋਂ ਵੀ ਦੂਰ ਕਰਦਾ ਹੈ, ਉਹਦਾ ਪ੍ਰਭਾਵ ਦੂਰ ਕਰਦਾ ਹੈ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ। ਜਦੋਂ ਉਹਨੂੰ ਭਾਇਆ, ਪ੍ਰਭੂ ਨੂੰ ਚੰਗਾ ਲੱਗਾ, ਉਦੋਂ ਇਹਦਾ ਜਨਮ ਹੋਇਆ ਜੀਵ ਦਾ।
ਜਾ ਤਿਸ ਭਾਣਾ ਤਾ ਜੰਮਿਆ ਪਰਵਾਰ ਭਲਾ ਭਾਇਆ। ਜਨਮ ਹੋਇਆ ਤੇ ਪਰਿਵਾਰ ਨੂੰ ਚੰਗਾ ਲੱਗਾ ਹੈ, ਜੀਵ ਦੀ ਆਮਦ ਹੋਈ ਹੈ, ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਬੜੇ ਖੁਸ਼ੀ ਦੇ ਗੀਤ ਗਾਏ ਗਏ ਨੇ, ਬੜੇ ਢੋਲ ਢਮੱਕੇ ਵਜਾਏ ਗਏ ਨੇ। ਪਰਿਵਾਰ ਭਲਾ ਭਾਇਆ। ਮਹਾਰਾਜ ਕਹਿੰਦੇ ਪਰਿਵਾਰ ਹੱਸਦਾ ਹੈ, ਬੜਾ ਚੰਗਾ ਲੱਗਾ ਹੈ, ਪਰ ਕੁਝ ਛਿਨਾਂ ਲਈ ਜੀਵ ਨੂੰ ਚੰਗਾ ਨਹੀਂ ਲੱਗਾ ਹੈ। ਜਿਹੜਾ ਜੀਵ ਜਨਮ ਲੈ ਕੇ ਆਇਆ ਹੈ ਨਾ, ਕੁਝ ਸਮੇਂ ਲਈ ਉਹਨੂੰ ਚੰਗਾ ਨਹੀਂ ਲੱਗਾ। ਪਰਿਵਾਰ ਭਲਾ ਭਾਇਆ, ਜੀਵ ਨੂੰ ਕਿਉਂ ਚੰਗਾ ਨਹੀਂ ਲੱਗਾ? ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਉਹਦੀ ਲਿਵ ਪਰਮਾਤਮਾ ਨਾਲ ਜੁੜੀ ਸੀ ਜਦੋਂ ਜਨਮ ਨਹੀਂ ਹੋਇਆ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਬਈ ਉਹਦੀ ਲਿਵ ਮਾਤਾ ਦੇ ਉਦਰ ਵਿੱਚ ਪਰਮਾਤਮਾ ਨਾਲ ਜੁੜੀ ਹੈ, ਸੁਰਤ ਜੁੜੀ ਹੈ। ਮਹਾਰਾਜ ਬਾਣੀ ਅੰਦਰ ਬਚਨ ਕਰਦੇ ਆ, ਮਾਤ ਗਰਭ ਮੈਂ ਆਪਨ ਸਿਮਰਨ ਦੇਹ ਤਹਿ ਤੁਮ ਰਾਖਨ ਹਾਰੇ। ਉੱਥੇ ਸਿਮਰਨ ਦਿੱਤਾ, ਸੁਰਤ ਜੁੜੀ, ਚੱਲਦੀ। ਉਹ ਲਿਵ ਛੁੜਕੀ, ਉਹ ਲਿਵ ਟੁੱਟ ਗਈ, ਜੁੜੀ ਟੁੱਟ ਗਈ ਹੈ। ਕੋਈ ਬੰਦਾ ਬੱਚਾ ਮੇਲੇ 'ਚ ਮਾਂ ਬਾਪ ਦਾ ਹੱਥ ਪਕੜ ਕੇ ਜਾ ਰਿਹਾ ਹੋਵੇ ਤੇ ਉਹ ਮਾਂ ਬਾਪ ਦੀ ਉਂਗਲ ਛੁੱਟ ਜਾਵੇ ਤੇ ਬੱਚਾ ਆਹਿਸਤਾ ਆਹਿਸਤਾ ਵਿਛੜ ਜਾਂਦਾ ਹੈ। ਤੇ ਜਿਹੜਾ ਬੱਚਾ ਹੱਸਦਾ ਖੇਡਦਾ ਹੁੰਦਾ ਨਾ, ਬਾਪੂ ਨੂੰ ਕਹਿੰਦਾ ਮੈਨੂੰ ਉਹ ਖਿਡੌਣਾ ਦਵਾ, ਮਾਂ ਨੂੰ ਕਹਿੰਦਾ ਮੈਨੂੰ ਉਹ ਚੀਜ਼ ਦਵਾ, ਮੈਨੂੰ ਆਹ ਚਾਹੀਦਾ, ਉਹ ਚਾਹੀਦਾ। ਜਿਹੜਾ ਮੰਗਦਾ ਹੀ ਨਹੀਂ ਥੱਕਦਾ। ਤੇ ਉਹ ਬੱਚਾ ਜਦੋਂ ਮਾਂ ਬਾਪ ਨੂੰ ਵਿਛੜ ਜਾਂਦਾ ਫਿਰ ਚੰਗਿਆੜਾ ਮਾਰਦਾ ਹੈ, ਰੋਂਦਾ ਕੁਰਲਾਂਦਾ। ਤੁਸੀਂ ਉਹਨੂੰ ਪਾਣੀ ਵੀ ਪਿਲਾਓਗੇ ਉਹ ਤਾਂ ਵੀ ਨਹੀਂ ਪੀਂਦਾ। ਉਹਦੇ ਮੂਹਰੇ ਉਹੀ ਖਿਡੌਣੇ ਜਿਹੜੇ ਉਹਦੇ ਬੜੇ ਮਨ ਭਾਉਂਦੇ ਸੀ ਰੱਖੋਗੇ ਨਾ, ਉਹ ਵੀ ਚੰਗੇ ਨਹੀਂ ਉਹਨੂੰ ਬੱਚੇ ਨੂੰ ਲੱਗਦੇ, ਕਿਉਂਕਿ ਮਾਂ ਬਾਪ ਦੀ ਉਂਗਲੀ ਹੱਥੋਂ ਛੁੱਟ ਗਈ ਏ। ਆ ਕਈ ਵਾਰ ਆਪਣੇ ਵਿਸਾਖੀ ਦਾ ਜੋੜ ਮੇਲਾ ਹੁੰਦਾ ਨਾ, ਬੱਚੇ ਵਿਛੜ ਜਾਂਦੇ ਤੇ ਉਹ ਜਿਹੜੇ ਹੁੰਦੇ ਆ ਵਲੰਟੀਅਰ ਲੱਗੇ ਸੇਵਾਦਾਰ, ਉਹ ਸਟੇਜ ਕੋਲ ਲੈ ਆਉਂਦੇ ਨੇ ਤੇ ਉੱਥੇ ਆਖੀਦਾ ਇਹਨਾਂ ਨੂੰ ਪਾਣੀ ਪਿਲਾਓ, ਬੱਚੇ ਪਾਣੀ ਵੀ ਨਹੀਂ ਪੀਂਦੇ, ਖਿਡੌਣਾ ਦਿਓ ਵੀ ਨਹੀਂ, ਖਾਣ ਨੂੰ ਦਿਓ ਕੋਈ ਚੀਜ਼ ਉਹ ਵੀ ਨਹੀਂ ਖਾਂਦੇ। ਇੱਕੋ ਕਹਿੰਦੇ ਮੰਮੀ ਚਾਹੀਦੀ ਹੈ, ਪਾਪਾ ਚਾਹੀਦਾ ਹੈ, ਹੋਰ ਕੁਝ ਨਹੀਂ। ਜਿਹੜੇ ਬੱਚੇ ਇੰਨਾ ਵਰਲਾਪ ਕਰ ਰਹੇ, ਦੁਖੀ ਹੋ ਰਹੇ ਹੁੰਦੇ ਨੇ, ਕੁਝ ਖਾ ਪੀ ਨਹੀਂ ਰਹੇ। ਤੇ ਜਦੋਂ ਉਹਦੀ ਮਾਂ ਆ ਜਾਂਦੀ ਆ, ਜਦੋਂ ਬਾਪ ਆ ਜਾਂਦਾ, ਉਹਦੀ ਗੋਦ 'ਚ ਉਹਦਾ ਹੱਥ ਪਕੜ ਲੈਂਦੇ ਨੇ ਉਹ, ਉਹੀ ਬੱਚਾ ਉਹੀ ਪਾਣੀ, ਉਹੀ ਖਾਣਾ, ਉਹੀ ਖਿਡੌਣਿਆਂ ਨਾਲ ਖੇਡਣ ਲੱਗ ਜਾਂਦਾ ਹੈ, ਉਹੀ ਚੀਜ਼ਾਂ ਚੰਗੀਆਂ ਲੱਗਣ ਲੱਗ ਜਾਂਦੀਆਂ, ਕਿਉਂਕਿ ਮਾਂ ਮਿਲ ਗਈ ਹੈ, ਬਾਪ ਮਿਲ ਗਿਆ ਹੈ। ਬਾਪ ਨੂੰ ਵਿਛੜ ਕੇ ਦੁੱਖ ਹੈ। ਬੱਚੇ ਦਾ ਜਨਮ ਹੈ, ਬੱਚਾ ਜਨਮ ਤੋਂ ਰੋਂਦਾ ਹੈ। ਉਹਦੇ ਰੋਣ ਦਾ ਕਾਰਨ ਇਹੀ ਹੈ, ਜਿਵੇਂ ਮਾਂ ਬਾਪ ਦੀ ਮੇਲੇ ਵਿੱਚ ਉਂਗਲੀ ਛੁੱਟ ਗਈ, ਹੱਥ ਛੁੱਟ ਗਿਆ ਹੈ, ਬੱਚਾ ਰੋਂਦਾ ਹੈ। ਉਹਨੂੰ ਕਿੰਨੇ ਖਿਡੌਣੇ ਦਿਓ ਚੰਗੇ ਨਹੀਂ ਲੱਗਦੇ, ਮਾਂ ਬਾਪ ਚਾਹੀਦਾ ਹੈ। ਇਹ ਵੀ ਬੱਚਾ ਜਦੋਂ ਜਨਮ ਲੈਂਦਾ ਹੈ, ਲਿਵ ਟੁੱਟੀ ਏ, ਰੋਂਦਾ ਹੈ ਤੇ ਕਹਿੰਦਾ ਹੈ ਮੈਨੂੰ ਨਿਰੰਕਾਰ ਚਾਹੀਦਾ ਹੈ, ਨਿਰੰਕਾਰ ਚਾਹੀਦਾ ਹੈ। ਹੁਣ ਬਾਹਰ ਦੇ ਮਾਂ ਬਾਪ ਅਲਾਉਸਮੈਂਟਾਂ ਕੀਤੀਆਂ, ਯਤਨ ਕੀਤਾ ਤੇ ਬੱਚੇ ਦੇ ਮਿਲ ਗਏ, ਕਿਉਂਕਿ ਉਹ ਜਾਣਦੇ ਹੁੰਦੇ ਬਈ ਲੱਭ ਲਵਾਂਗੇ ਇੱਥੋਂ ਵੀ ਇਹਦੇ ਮਾਂ ਬਾਪ ਨੇ। ਤੇ ਜਦੋਂ ਬੱਚੇ ਦਾ ਜਨਮ ਹੁੰਦਾ ਹੈ ਉਦੋਂ ਜੁੜੀ ਹੋਈ ਸੁਰਤ ਵਾਲਾ ਲਾਗੇ ਕੋਈ ਨਹੀਂ ਹੁੰਦਾ ਕਿ ਉਹ ਪਰਮਾਤਮਾ ਨੂੰ ਲੱਭ ਲੈਣ, ਉਹ ਪਰਮਾਤਮਾ ਦਾ ਪੱਲੂ ਪਕੜਾ ਦੇਣ। ਉਹ ਰੋ ਰੋ ਕੇ ਆਪਣਾ ਦੁੱਖ ਦੱਸ ਰਿਹਾ ਹੁੰਦਾ ਹੈ ਕਿ ਮੇਰੇ ਕੋਲੋਂ ਵਾਹਿਗੁਰੂ ਦਾ ਨਾਮ ਵਿਛੜ ਗਿਆ ਜੇ, ਮੈਨੂੰ ਉਹ ਚਾਹੀਦਾ ਹੈ, ਹੋਰ ਕੁਝ ਨਹੀਂ ਚਾਹੀਦਾ, ਮੇਰੇ ਰੋਣ ਦਾ ਕਾਰਨ ਹੈ। ਇਹ ਵਧਾਈਆਂ ਦਿੰਦੇ, ਮੁਬਾਰਕਾਂ ਦਿੰਦੇ ਨੇ, ਫਿਰ ਕਹਿੰਦੇ ਬਈ ਇਹਨੂੰ ਭੁੱਖ ਲੱਗੀ ਏ, ਦੁੱਧ ਪਿਲਾਓ। ਤੇ ਬੱਚਾ ਕਿਹੜਾ ਦੁੱਧ ਮਾਂ ਦਾ ਉਸੇ ਵੇਲੇ ਚੁੰਘਣ ਲੱਗ ਜਾਂਦਾ ਹੈ। ਔਰ ਉਹ ਰੋਂਦਾ ਧੱਕੇ ਨਾਲ ਦੁੱਧ ਪਿਲਾਇਆ ਜਾ ਰਿਹਾ ਤੇ ਦੁੱਧ ਨੇ ਮਾਰੀ ਬੁੱਧ ਐਸੀ ਉਹਦੀ, ਫਿਰ ਰੱਬ ਚੇਤੇ ਹੀ ਨਹੀਂ ਰਹਿੰਦਾ। ਮਹਾਰਾਜ ਬਚਨ ਕਰਦੇ ਮਾਝ ਰਾਗ ਦੀ ਵਾਰ ਅੰਦਰ, ਰੱਬ ਨਾਲੋਂ ਪ੍ਰੇਮ ਟੁੱਟ ਕੇ ਤੇ ਪਹਿਲਾ ਸੰਸਾਰ ਵਿੱਚ ਕਿਸੇ ਵਸਤੂ ਨਾਲ ਪ੍ਰੇਮ ਲੱਗਦਾ ਹੈ ਤੇ ਉਹ ਦੁੱਧ ਨਾਲੇ ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਅਨ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ। ਇਹ ਬਹੁਤ ਲੰਬਾ ਸ਼ਬਦ ਅੱਗੇ ਨਾ। ਮਹਾਰਾਜ ਕਹਿੰਦੇ ਉਹਦਾ ਪ੍ਰੇਮ ਉੱਥੇ ਲੱਗ ਗਿਆ ਹੈ। ਹੁਣ ਉਹਦਾ ਪ੍ਰੇਮ ਦੁੱਧ ਰੋਣਾ ਉਹਦਾ ਦੁੱਧ ਲਈਏ, ਪਹਿਲਾ ਰੋਣਾ ਉਹਦਾ ਪ੍ਰਭੂ ਲਈਏ।
ਕਿ ਕੁਝ ਖੁੱਸ ਗਿਆ ਹੈ, ਕੁਝ ਚਲਾ ਗਿਆ ਹੈ। ਹੁਣ ਭੁੱਖ ਵੀ ਲੱਗਦੀ ਹੈ ਤੇ ਰੋਣਾ ਦੁੱਧ ਵਾਸਤੇ ਆ। ਹੁਣ ਰੱਬ ਭੁੱਲ ਗਿਆ ਹੈ, ਮਾਂ ਦਿਸਣ ਲੱਗ ਪਈ, ਬਾਪ ਦਿਸਣ ਲੱਗ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਮਾਇਆ ਨੇ ਹੁਕਮ ਵਰਤਾਤਾ ਹੈ, ਮਾਇਆ ਨੇ ਜੰਜਾਲ ਪਾਤਾ, ਉਧਰ ਨੂੰ ਪਰਚ ਗਿਆ ਹੈ, ਪਰਮਾਤਮਾ ਨੂੰ ਭੁੱਲ ਗਿਆ ਹੈ। ਕੁਝ ਜਿਨ੍ਹਾਂ ਨੂੰ ਸੂਝ ਆਈ, ਜਿਨ੍ਹਾਂ ਨੂੰ ਸਮਝ ਆਈ, ਸੰਸਾਰ ਵਿੱਚ ਆ ਕੇ ਉਹਨਾਂ ਨੇ ਸਵੈ ਪੜਚੋਲ ਕਰਨਾ ਆਰੰਭ ਕਰ ਦਿੱਤੀ ਕਿ ਕਾਹਦੇ ਲਈ ਜੀਵ ਦਾ ਜਨਮ ਹੋਇਆ ਹੈ, ਇਹ ਜੂਨੀ ਕਿਉਂ ਮਿਲੀ। ਉਹਨਾਂ ਨੇ ਫਿਰ ਭਲੇ ਪੁਰਸ਼ਾਂ ਨੂੰ ਪੁੱਛਣਾ ਆਰੰਭ ਕੀਤਾ। ਪਤਾ ਲੱਗ ਗਿਆ ਉਹ ਭਲਿਆਂ ਦਾ ਸੰਗ ਕਰਕੇ ਔਰ ਸਤਸੰਗ ਕਰਦਿਆਂ ਸਤਿਗੁਰੂ ਨਾਲ ਜੁੜੇ। ਉਹਨਾਂ ਨੇ ਬਾਹਰੋਂ ਕੁਝ ਵਿਰਲਿਆਂ ਨੇ ਸੁਰਤ ਦੁਬਾਰਾ ਗੰਢੀ, ਬਹੁਤਾਤ ਅੰਦਰ ਉਹ ਰਹਿ ਗਏ ਜਿਨ੍ਹਾਂ ਦੀ ਮੁੜ ਕੇ ਗੰਢੀ ਨਹੀਂ ਗਈ। ਕੋਈ ਕਿਸੇ ਕਾਰੋਬਾਰ 'ਚ ਗੁਲਤਾਨ ਹੋ ਗਿਆ, ਕੋਈ ਕਿਸੇ ਨੂੰ ਉਹ ਮਾਇਆ ਦੇ ਪ੍ਰਭਾਵ ਥੱਲੇ ਚੱਲ ਗਏ। ਜਿਨ੍ਹਾਂ ਉਹਨੂੰ ਪਛਾੜਿਆ ਨਾ, ਉਹ ਮਾਲਕ ਨਾਲ ਜੁੜ ਗਏ। ਜਦੋਂ ਮਾਲਕ ਵੱਲ ਨੂੰ ਤੁਰੋਗੇ, ਮਾਇਆ ਦਾ ਪ੍ਰਭਾਵ ਪਿੱਛੇ ਹੋਏਗਾ। ਜਦੋਂ ਮਾਲਕ ਵੱਲ ਪਿੱਠ ਕਰੋਗੇ, ਪਾਸਾ ਵਟੋਗੇ ਇਹਦੇ ਤੋਂ, ਉਦੋਂ ਮਾਇਆ ਦਾ ਪ੍ਰਭਾਵ ਹੋਵੇਗਾ ਤੇ ਉਹ ਫਸਾਵੇਗੀ, ਉਹ ਤ੍ਰਿਸ਼ਨਾ ਵਧਾਵੇਗੀ ਅੱਗੇ ਨੂੰ ਹੋਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਸੰਸਾਰ ਦੇ ਵਿੱਚ ਆਇਆ ਤੇ ਤੇਰੀ ਸੁਰਤ ਕਿੱਦਾਂ ਜੁੜੇ? ਤੂੰ ਸੰਸਾਰ ਵਿੱਚ ਆਇਆ ਹੈ, ਜਿਹੜੀ ਟੁੱਟੀ ਹੋਈ ਸੁਰਤ ਏ, ਇਹ ਜੁੜੇ ਕਿਵੇਂ? ਫਿਰ ਮਹਾਰਾਜ ਕਹਿੰਦੇ ਆ, ਸੰਸਾਰ ਵਿੱਚ ਆਇਆ ਹੈ, ਸੱਚੇ ਚਰਨ ਸਰੀਵੀਐ ਹੈ ਭਾਈ। ਹੇ ਭਾਈ, ਸੱਚੇ ਵਾਹਿਗੁਰੂ ਦੇ, ਸੱਚੇ ਪਰਮਾਤਮਾ ਦੇ, ਸੱਚੇ ਅਕਾਲ ਨਿਰਗੁਣ ਸਰੂਪ ਦੇ ਸ਼ਬਦ ਸਰੂਪ ਜਿਹੜੇ ਉਹਦੇ ਚਰਨ ਆ ਨਾ, ਉਹਨੂੰ ਸਰੀਵੀਐ, ਸਿਮਰੀਏ, ਆਰਾਧਨਾ ਕਰੀਏ। ਉਹਦਾ ਆਰਾਧਨ ਕਰਨਾ, ਸ਼ਬਦ ਨੂੰ ਸੁਰਤੀ ਵਿੱਚ ਲਿਆਉਣਾ, ਸਿਮਰਤੀ ਵਿੱਚ ਲਿਆਉਣਾ, ਚਿੰਤਨ ਕਰਨਾ, ਤੇ ਸ਼ਬਦ ਨੇ ਹੀ, ਸ਼ਬਦ ਦਾ ਹੀ ਅਰਥ ਬ੍ਰਹਮ ਹੈ ਤੇ ਸ਼ਬਦ ਨੇ ਹੀ ਬ੍ਰਹਮ ਨਾਲ ਮਿਲਾਉਣਾ ਹੈ। ਸ਼ਬਦ ਹੀ ਦੀਵਾ ਹੈ ਤੇ ਸ਼ਬਦ ਦਾ ਅਭਿਆਸ ਨੇ ਤੇਰੇ ਅੰਦਰ ਦੀਵਾ ਜਗਾਉਣਾ ਹੈ।
ਤੇ ਸ਼ਬਦ ਹੀ ਗਿਆਨ ਪ੍ਰਕਾਸ਼ ਹੈ। ਸ਼ਬਦ ਤੋਂ ਬਗੈਰਾ ਬਗੈਰ ਗਿਆਨ ਕੋਈ ਦੂਜਾ ਨਹੀਂ ਆਉਣਾ। ਸ਼ਬਦ ਨੇ ਹੀ ਗਿਆਨ ਅਗਿਆਨ ਕੱਟ ਕੇ ਅੰਦਰ ਉਜਾਲਾ ਲੈ ਕੇ ਆਉਣਾ ਹੈ। ਤੇਰਾ ਆਪਾ, ਤੇਰੇ ਆਪਣੇ ਆਪ ਦੀ ਤਸਵੀਰ ਜਿਹੜੀ ਹੈ ਨਾ, ਅਜੇ ਤੈਨੂੰ ਦੁਨੀਆ ਕਹਿੰਦੀ ਤੂੰ ਗੁਰਮੁਖ ਹੈ, ਅਜੇ ਦੁਨੀਆ ਕਹਿੰਦੀ ਤੂੰ ਭਗਤ ਹੈ, ਅਜੇ ਦੁਨੀਆ ਕਹਿੰਦੀ ਤੂੰ ਸਮਾਜ ਸੇਵੀ ਹੈ, ਅਜੇ ਦੁਨੀਆ ਕਹਿੰਦੀ ਤੂੰ ਭਲਾ ਪੁਰਸ਼ ਹੈ। ਤੂੰ ਆਪਣੇ ਆਪ ਵੇਖ ਵੀ ਤੂੰ ਅਸਲੀ ਚ ਹੈ ਕੀ। ਆਪਦੇ ਆਪ ਨੂੰ ਮਨੁੱਖ ਨਹੀਂ ਦੇਖ ਸਕਦਾ। ਅਤੇ ਦੂਜਿਆਂ ਦੀਆਂ ਗੱਲਾਂ ਸੁਣ ਸੁਣ ਕੇ, ਜਿਵੇਂ ਅੱਖਾਂ ਤੋਂ ਮੁਨਾਖਾ ਹੋਵੇ ਬੰਦਾ, ਅੱਖਾਂ ਤੋਂ ਜਿਹਨੂੰ ਨਹੀਂ ਦਿਸਦਾ, ਉਹਨੂੰ ਕਹੇ ਬਈ ਬੱਲੇ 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 ਤੇਰਾ ਚਿਹਰਾ ਬੜਾ ਸੋਹਣਾ, ਤੇ ਉਹ ਬੜਾ ਫੁੱਲ ਜਾਂਦਾ ਵੀ ਹਾਂ। ਤੇ ਉਹਨੂੰ ਕੋਈ ਕਹੇ ਤੇਰੀਆਂ ਅੱਖਾਂ ਬੜੀਆਂ ਮਮੋਲੇ ਵਰਗੀਆਂ, ਹਿਰਨ ਵਰਗੀਆਂ, ਕੇਵਲ ਇਕੱਲਾ ਦੇਖਦਾ ਹੀ ਨਹੀਂ, ਅੱਖਾਂ ਬੜੀਆਂ ਸੋਹਣੀਆਂ ਸੋ ਤੇਰੀਆਂ, ਤੇਰਾ ਮੱਥਾ ਬੜਾ ਸੋਹਣਾ, ਤੇਰੇ ਕੰਨ ਬੜੇ ਸੋਹਣੇ, ਸਾਰੇ ਚਿਹਰੇ ਦੀ ਸੋਭਾ ਕਰੇ ਤੇ ਉਹ ਅੰਨਾ ਜਿਹੜਾ ਫੁੱਲਦਾ ਜਾਵੇ ਫੁੱਲਦਾ ਜਾਵੇ। ਕੋਈ ਪੁੱਛ ਲਵੇ ਸਿਆਣਾ ਬਈ ਇੰਨਾ ਫੁਲਾਵਟ ਚ ਆਈ ਜਾਂਦਾ, ਤੂੰ ਆਪਣਾ ਚਿਹਰਾ ਦੇਖਿਆ? ਫਿਰ ਸ਼ਾਊ ਮਾਊ ਹੋ ਜਾਏਗਾ, ਕਹੇਗਾ ਤੂੰ ਮੇਰੀ ਤੋਹੀਨ ਕਰਦਾ, ਐਨੇ ਬੰਦੇ ਮੇਰੀ ਉਸਤਤ ਕਰ ਰਹੇ ਆ, ਤੇਰਾ ਚਿਹਰਾ ਸੋਹਣਾ, ਤੇਰਾ ਨੱਕ ਸੋਹਣਾ, ਤੇਰੀਆਂ ਅੱਖਾਂ ਸੋਹਣੀਆਂ, ਭਰਵੱਟੇ ਸੋਹਣੇ ਔਰ ਤੇਰੇ ਚਿਹਰੇ ਦੀ ਬਣਤਰ ਸੋਹਣੀ, ਤੇ ਤੂੰ ਮੇਰੀ ਤੋਹੀਨ ਕਰਦਾ। ਕਹਿੰਦਾ ਨਹੀਂ, ਮੈਂ ਯਤਨ ਕਰਦਾ ਤੇਰੇ ਅਸਲੀਅਤ ਸਾਹਮਣੇ ਆਵੇ। ਕਹਿੰਦਾ ਨਹੀਂ, ਮੈਂ ਚਿਹਰਾ ਨਹੀਂ ਦੇਖ ਸਕਿਆ, ਕਿਉਂ ਮੈਨੂੰ ਦਿਸਦਾ ਨਹੀਂ। ਅਜੇ ਦੁਨੀਆ ਸਾਨੂੰ ਕਹਿੰਦੀ ਏ ਤੂੰ ਗੁਰਮੁਖ ਏ, ਤੂੰ ਸਿੱਖ ਏ, ਤੂੰ ਸਮਾਜ ਸੇਵੀ ਏ, ਤੂੰ ਭਲਾ ਏ, ਤੂੰ ਸਤਸੰਗੀ ਏ, ਤੂੰ ਰਾਗੀ ਏ, ਤੂੰ ਗ੍ਰੰਥੀ ਏ, ਤੂੰ ਕਥਾਵਾਚਕ ਏ। ਅਜੇ ਦੁਨੀਆ ਕਹਿੰਦੀ ਏ ਤੇ ਬਾਬਾ ਸਾਹਿਬ ਕਹਿੰਦੇ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਵੇਖ ਕਿ ਤੂੰ ਇਹ ਸਭ ਕੁਝ ਹੈ ਕਿ ਫੁਲਾਫੇਬਾਜ਼ੀ ਹੈ। ਅਜੇ ਅਸੀਂ ਆਪਣੇ ਵੱਲੋਂ ਅੰਧੇ ਹਾਂ, ਅੰਨੇ ਹਾਂ, ਅਸੀਂ ਆਪਣੇ ਆਪ ਨੂੰ ਜਾਣਿਆ ਨਹੀਂ, ਅਸੀਂ ਤਾਂ ਸੁਜਾਖੇ ਬਣ ਕੇ ਦੂਜਿਆਂ ਨੂੰ ਦੱਸਦੇ। ਇਹ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਹੜੇ ਬਚਨ ਕਰਦੇ ਨੇ ਤੇ ਤਸਲੀਮ ਕਰਦੇ ਨੇ, ਜੀਵ ਨੂੰ ਸਮਝਾਉਂਦੇ ਨੇ ਕਿ ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲੈ ਗੁਰ ਚਾਲੀ। ਮਹਾਰਾਜ ਸਾਨੂੰ ਨਹੀਂ ਉਹ ਕੁਝ ਦਿਸਦਾ। ਮਹਾਰਾਜ ਤਾਂ ਕਹਿੰਦੇ ਆ ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਉਹ ਕਦੇ ਐਸੀ ਨਜ਼ਰ ਆਪਣੀ ਬਣਾ, ਖੁਦ ਆਪਣੇ ਆਪ ਨੂੰ ਵੇਖ, ਖੁਦ ਮੁਨਸਫ ਬਣ ਕਿ ਸੱਚੀ ਮੁੱਚੀ ਜੋ ਤੈਨੂੰ ਤਖੱਲਸ ਦਿੱਤੇ ਜਾ ਰਹੇ ਹੋ ਤੂੰ ਹੈ। ਸੱਚੀ ਮੁੱਚੀ ਜੇ ਕਦੇ ਆਪਣੇ ਆਪ ਦਾ ਮੁਆਇਨਾ ਕਰੀਏ ਨਾ, ਤੇ ਕਈ ਵਾਰ ਤਾਂ ਐਸੀਆਂ ਗੱਲਾਂ ਆਪਣੇ ਜੀਵਨ 'ਚ ਹੁੰਦੀਆਂ ਨੇ, ਆਪ ਸ਼ਰਮਸਾਰ ਹੋਈਦਾ ਵੀ ਮੈਨੂੰ ਇਹਨੇ ਕੀ ਤਖੱਲਸ ਦਿੱਤਾ ਹੈ ਤੇ ਮੇਰੀਆਂ ਕਰਮ ਕਰਤੂਤਾਂ ਕਿਹੋ ਜਿਹੀਆਂ ਨੇ, ਸ਼ਰਮਸਾਰ ਹੋ ਜਾਈਦਾ ਹੈ।
ਉਹ ਇਹ ਗੱਲਾਂ ਉਹਦੇ ਲਈ ਨੇ ਜਿਹੜਾ ਆਪਣੀ ਸਵੈ ਪੜਚੋਲ ਕਰਦਾ ਹੈ। ਜਿਹੜਾ ਨਹੀਂ ਕਰਦਾ ਉਹਨੇ ਕਹਿਣਾ ਲੈ ਇਹ ਇਹਨੂੰ ਕੀ ਆ। ਮਹਾਰਾਜ ਕਹਿੰਦੇ ਆਪਣਾ ਆਪ ਦੇਖ, ਜਿੱਦਨ ਤੂੰ ਖੁਦ ਆਪਣਾ ਘਰ ਆਪਣਾ ਜੀਵਨ ਦੇਖੇਗਾ, ਤੈਨੂੰ ਪਤਾ ਲੱਗੂ ਮੇਰੇ ਘਰੇ ਹਨੇਰਾ ਹੈ ਤੇ ਮੈਂ ਦੀਵਾ ਜਗਾਉਣਾ ਹੈ। ਦੂਜਿਆਂ ਦੇ ਦੀਵੇ ਨਾ ਜਗਾਉਂਦਾ ਫਿਰ, ਦੂਜਿਆਂ ਨੂੰ ਨਾ ਦੱਸਦਾ ਫਿਰ, ਉਹ ਤੇਰੇ ਘਰੇ ਹਨੇਰਾ ਈ, ਤੇਰੇ ਅੰਦਰ ਹਨੇਰਾ ਈ, ਉੱਥੇ ਦੀਵਾ ਜਗਾ, ਉਹਨੂੰ ਸਰੇਵ ਸਿਮਰ ਤੇ ਸ਼ਬਦ ਦਾ ਦੀਪਕ ਜਲੇਗਾ। ਜਦੋਂ ਗੁਰੂ ਕੋਲ ਆਵੇਂਗਾ, ਗੁਰੂ ਅੱਗੇ ਤਰਲਾ ਲਾਏਗਾ ਸਿਮਰਨ ਕਰਦਿਆਂ, ਫਿਰ ਸਤਿਗੁਰ ਸ਼ਬਦ ਉਜਾਰੋ ਦੀਪਾ, ਗੁਰੂ ਸ਼ਬਦ ਦਾ ਦੀਪਕ ਜਲਾਏਗਾ। ਤੇ ਫਿਰ ਮਹਾਰਾਜ ਕਹਿੰਦੇ ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਖਤਮ ਹੋ ਜਾਣਗੇ ਪਾਪ ਵੀ ਜਦੋਂ ਅੰਦਰ ਦੀਵਾ ਜਲ ਪਿਆ। ਮਹਾਰਾਜ ਕਹਿੰਦੇ ਸੱਚੇ ਚਰਨ ਸਰੇਵੀਐ, ਸੱਚੇ ਵਾਹਿਗੁਰੂ ਦੇ ਚਰਨਾਂ ਦੀ ਸੇਵਾ ਕਰਦੇ ਹਾਂ ਤੇ ਸਿਮਰਨ ਕਰੀਏ ਨਾਲ, ਤੇ ਫਿਰ ਕੀ ਹੋਵੇਗਾ? ਮਹਾਰਾਜ ਕਹਿੰਦੇ ਜਿਹੜੀ ਕਲਸ਼ ਪੜਦਾ ਹੈ ਤੇਰੇ ਅੰਦਰ ਪਿਆ, ਭ੍ਰਮ ਭਉ ਭਰਮ ਪੈ ਗਿਆ ਕਿ ਜੋ ਮੈਨੂੰ ਕਿਹਾ ਜਾ ਰਿਹਾ ਹੈ, ਜਿਵੇਂ ਅੰਨੇ ਨੂੰ ਭਰਮ ਪੈ ਗਿਆ ਕਿ ਲੋਕ ਕਹਿੰਦੇ ਮੈਂ ਇਸ ਤਰ੍ਹਾਂ ਦਾ ਹੀ ਹਾਂ, ਇਹ ਨਹੀਂ ਵੇਖਿਆ ਬਈ ਮੇਰੀ ਸੋਚ ਕਿਹੋ ਜਿਹੀ, ਮੇਰੀ ਸਮਝ ਕਿਹੋ ਜਿਹੀ, ਵਿਚਾਰ ਕਿਹੋ ਜਿਹੇ, ਮੇਰਾ ਕਿਰਦਾਰ ਕਿਹੋ ਜਿਹਾ ਹੈ, ਇਹ ਨਹੀਂ।